ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਇਸ ਸਾਲ ਵੱਡੇ ਪੱਧਰ ਤੇ ਵਿਸ਼ੇਸ਼ ਸਮਾਗਮ ਕਰਵਾਏ ਜਾ ਰਹੇ ਨੇ। ਦੱਸ ਦਈਏ ਕਿ ਸ਼੍ਰੀ ਅਨੰਦਪੁਰ ਸਾਹਿਬ ਗੁਰੂ ਦੀ ਨਗਰੀ ਨੂੰ ਜੋ ਹੈ ਉਹ ਪੱਚੀ ਸੈਕਟਰਾਂ ਦੇ ਵਿੱਚ ਵੰਡਿਆ ਗਿਆ ਹੈ ਤੇ ਇਸ ਮੌਕੇ ਸੁਰੱਖਿਆ ਦੇ ਵਜੋਂ ਅੱਠ ਹਜ਼ਾਰ ਪੁਲਿਸ ਕਰਮਚਾਰੀ ਜੋ ਨੇ ਉਹ ਤਾਇਨਾਤ ਕੀਤੇ ਗਏ ਨੇ। ਇਸੇ ਦੇ ਵੱਲੋਂ ਜੋ ਜਾਣਕਾਰੀ ਮਿਲ ਰਹੀ ਹੈ ਕਿ ਕੁਝ ਰੂਟ ਜੋ ਨੇ ਉਹ ਡਾਇਵਰਟ ਕੀਤੇ ਗਏ ਨੇ, ਕਿਉਂਕਿ ਇਹ ਉਮੀਦ ਜਤਾਈ ਜਾ ਰਹੀ ਹੈ ਕਿ ਇਸ ਮੌਕੇ ਜੋ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਦਿਹਾੜਾ ਜੋ ਮਨਾਇਆ ਜਾ ਰਿਹਾ ਹੈ, ਉਸ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਦੇ ਵਿੱਚ ਜੋ ਹੈ ਉਹ ਸੰਗਤ ਪਹੁੰਚੇਗੀ ਤੇ ਇਸੇ ਦੇ ਚੱਲਦਿਆਂ ਜੋ ਹੈ ਉਹ ਪ੍ਰਬੰਧ ਜੋ ਨੇ ਸੁਰੱਖਿਆ ਦੇ ਉਹ ਕੀਤੇ ਗਏ ਨੇ ਤੇ ਜੋ ਰੂਟ ਨੇ ਉਹ ਡਾਇਵਰਟ ਕੀਤੇ ਗਏ ਨੇ। ਤੇ ਅਸੀਂ ਇਹਨਾਂ ਜੇਕਰ ਰੂਟਾਂ ਦੀ ਗੱਲ ਕਰੀਏ ਤਾਂ ਤੁਹਾਨੂੰ ਦੱਸ ਦਈਏ ਕਿ ਮੌਕੇ ਜੋ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੂਟ ਡਾਇਵਰਟ ਕੀਤੇ ਗਏ ਨੇ। ਜੇਕਰ ਅਸੀਂ ਰੂਪਨਗਰ ਤੋਂ ਮਨਾਲੀ ਜਾਣ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਇਸੇ ਦੇ ਵਿਚਾਲੇ ਜੋ ਹੈ ਉਹ ਰੋਪੜ ਤੋਂ ਜੋ ਵਾਇਆ ਘਨੌਲੀ ਨਾਲਾਗੜ੍ਹ ਜੋ ਹੈ ਉਹ ਬਿਲਾਸਪੁਰ ਜੋ ਹੈ ਉਹ ਲੋਕ ਜਾ ਸਕਦੇ ਨੇ ਤੇ ਉੱਥੇ ਹੀ ਜੋ ਮਨਾਲੀ ਤੋਂ ਆਉਣ ਵਾਲੇ ਲੋਕ ਨੇ ਉਹਨਾਂ ਨੂੰ ਦੇਹਣੀ ਨਾਲਾਗੜ੍ਹ ਜੋ ਹੈ ਉਸ ਰੂਟ ਦੇ ਜ਼ਰੀਏ ਜੋ ਹੈ ਉਹ ਰੋਪੜ ਡਾਇਵਰਟ ਕੀਤਾ ਗਿਆ ਹੈ। ਤਾਂ ਪ੍ਰਸ਼ਾਸਨ ਦੇ ਵੱਲੋਂ ਜੋ ਹੈ ਲਗਾਤਾਰ ਸੁਰੱਖਿਆ ਪ੍ਰਬੰਧ ਜੋ ਨੇ ਸਖਤ ਬਣਾਏ ਗਏ ਨੇ, ਜਿਸ ਦੇ ਬਕਾਇਦਾ ਜੋ ਹੈ ਇਹ ਰੂਟ ਡਾਇਵਰਟ ਕੀਤਾ ਗਿਆ ਹੈ ਤਾਂ ਕਿ ਜੋ ਲੋਕ ਨੇ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਸਮੱਸਿਆ ਜੋ ਹੈ ਉਹ ਨਾ ਆ ਸਕੇ। ਤਾਂ ਇਸੇ ਤਰੀਕੇ ਨਾਲ ਰੂਪਨਗਰ ਤੋਂ ਊਨਾ ਜਾਣ ਵਾਲੀ ਜੋ ਲੋਕ ਨੇ ਉਹਨਾਂ ਨੂੰ ਨੂਰਪੁਰ ਬੇਦੀ ਤੋਂ ਲੈ ਕੇ ਚੱਕ ਕਲਾਵਾਂ ਮੋੜ ਦੇ ਜ਼ਰੀਏ ਜੋ ਹੈ ਉਹ ਰੂਪਨਗਰ ਤੋਂ ਊਨਾ ਜੋ ਹੈ ਉਹ ਡਾਇਵਰਟ ਕੀਤਾ ਗਿਆ ਤੇ ਉੱਥੇ ਹੀ ਊਨਾ ਤੋਂ ਰੂਪਨਗਰ ਆਉਣ ਵਾਲੇ ਲੋਕਾਂ ਨੂੰ ਜੋ ਹੈ ਨੂਰਪੁਰ ਬੇਦੀ ਹੈਡਵਰਕਸ ਜ਼ਰੀਏ ਜੋ ਹੈ ਉਹ ਰੂਪਨਗਰ ਡਾਇਵਰਟ ਕੀਤਾ ਗਿਆ ਹੈ। ਤੇ ਇਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਜੋ ਹੈ ਉਹ ਇਹ ਰੂਟ ਜੋ ਨੇ ਉਹ ਡਾਇਵਰਟ ਕੀਤੇ ਗਏ ਨੇ ਤਾਂ ਕਿ ਕਿਸੇ ਵੀ ਤਰੀਕੇ ਦੀ ਟ੍ਰੈਫਿਕ ਦੀ ਸਮੱਸਿਆ ਜੋ ਹੈ ਉਹ ਲੋਕਾਂ ਨੂੰ ਨਾ ਆਵੇ ਤੇ ਜੋ ਜੋ ਵੀ ਲੋਕ ਇਸ ਸਮਾਗਮ ਦੇ ਵਿੱਚ ਜੋ ਪੰਜਾਬ ਸਰਕਾਰ ਦੇ ਵੱਲੋਂ ਸ਼ਹੀਦੀ ਸ਼ਤਾਬਦੀ ਦੇ ਮੌਕੇ ਕਰਵਾਏ ਜਾ ਰਹੇ ਨੇ, ਉਸ ਦੇ ਵਿੱਚ ਲੋਕ ਜੋ ਹੈ ਵੱਧ ਚੜ੍ਹ ਕੇ ਜੋ ਹੈ ਨਤਮਸਤਕ ਹੋ ਸਕਣ ਤੇ ਇਸ ਸਮਾਗਮਾਂ ਦੇ ਵਿੱਚ ਜੋ ਹੈ ਉਹ ਹਿੱਸਾ ਲੈ ਸਕਣ।